ਹਾਂਜੀ ਬਾਈ, ਅੱਜ ਪਤਾ ਲੱਗਿਆ ਸੀ ਕੋਈ ਇੱਥੇ ਘਟਨਾ, ਕੀ ਘਟਨਾ ਹੋਈ, ਉਹਦੇ ਬਾਰੇ ਕੁਝ ਜਾਣਕਾਰੀ।
ਘਟਨਾ ਜਿਹੜੀ ਹੋਈ ਆ ਨਾ, ਇਹ ਮਤਲਬ ਜਿਹੜਾ ਇਹ 703 ਹੈ, ਇਹ ਖੂਨੀ ਮਾਰਗ ਬਣ ਚੁੱਕਿਆ। ਰੋਜ਼ਾਨਾ ਦੀਆਂ ਘਟਨਾ, ਅੱਜ ਇੱਕ ਪਹਿਲੀ ਘਟਨਾ ਨਹੀਂ, ਦਿਹਾੜੀ ਦੀਆਂ ਤਿੰਨ ਤਿੰਨ ਘਟਨਾ ਵੀ ਹੈਗੀਆਂ, ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਪੌੜੀਆਂ ਲੱਗੀਆਂ। ਇਹ ਕੱਲੀਆਂ ਇੱਥੇ ਨਹੀਂ, ਉਹ ਪਿੱਛਾਂ ਤੋਂ ਲੈ ਕੇ ਤੇ ਅੱਗੇ ਤੱਕ ਇਹ ਦੋਨੇ ਸਾਈਡੀ ਜਿਹੜਾ ਰੋਡ ਦੇ ਜਿਹੜੀਆਂ ਗੈਰ ਕਾਨੂੰਨੀ ਇਹ ਢੰਗ ਨਾਲ ਪੌੜੀਆਂ ਲੱਗੀਆਂ। ਇਹ ਪੌੜੀਆਂ ਤੋਂ ਜਦੋਂ ਵੀ ਕੋਈ ਚੜ੍ਹਦਾ ਤੇ ਅੱਗਿਓਂ ਜਿਹੜਾ ਉਹ ਗੱਡੀ ਦੀ ਲਪੇਟ 'ਚ ਆ ਜਾਂਦਾ। ਸੋ ਇਸੇ ਤਰ੍ਹਾਂ ਹੀ ਜਿਹੜਾ ਅੱਜ ਪਿੱਛੇ ਜਿਹੜਾ ਐਕਸੀਡੈਂਟ ਹੋਇਆ, ਇਸੇ ਕਾਰਨ ਹੀ ਹੋਇਆ ਤੇ ਰੋਜ਼ਾਨਾ ਦੇ ਐਕਸੀਡੈਂਟ ਨਾਲ। ਸੋ ਪ੍ਰਸ਼ਾਸਨ ਨੂੰ, ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੀ ਇਹ ਪਿੰਡ ਵਾਸੀਆਂ ਦੀ ਤੇ ਇਲਾਕੇ ਦੇ ਲੋਕਾਂ ਦੀ ਜਿਹੜੀ ਪੁਲ ਦੀ ਮੰਗ ਆ, ਉਹਨੂੰ ਪੂਰਾ ਕੀਤਾ ਜਾਵੇ ਤਾਂ ਜੋ ਜਿਹੜੇ ਐਕਸੀਡੈਂਟ ਨਾ ਹੋਣ।
ਹਾਂਜੀ ਬਾਈ ਜੀ, ਜਿਹੜਾ ਅੱਜ ਕੋਈ ਐਕਸੀਡੈਂਟ ਹੋਇਆ, ਉਹਦੇ ਬਾਰੇ ਕੁਝ ਦੱਸੋ ਜੀ, ਕਿਵੇਂ ਹੋਇਆ, ਕੀ ਕਾਰਨ ਆ ਮੇਨ ਐਕਸੀਡੈਂਟ ਹੋਣ ਦਾ?
ਮੇਨ ਕਾਰਨ ਤਾਂ ਇਹਦਾ ਇਹ ਆ ਵੀ ਇਹ ਜਿਹੜਾ 703 ਰੋਡ ਹੈ, ਇਹ ਖੂਨੀ ਮਾਰਗ ਬਣ ਚੁੱਕਿਆ। ਇਹ ਇਕੱਲਾ ਇੱਥੇ ਨਹੀਂ, ਇਹ ਬਰਨਾਲੇ ਤੋਂ ਲੈ ਕੇ ਮੋਗੇ ਤੱਕ ਰੋਜ਼ਾਨਾ ਦੇ ਜਿਹੜੇ ਹੈਗੇ ਐਕਸੀਡੈਂਟ ਆ। ਪਰ ਜਿਹੜਾ ਪਿੰਡ ਮਾਛੀਕੇ ਆ, ਮਾਛੀਕੇ ਪਿੰਡ ਦੇ ਵਿੱਚ ਜਦੋਂ ਦਾ ਇਹ ਰੋਡ ਬਣਨ ਲੱਗਿਆ, ਉਦੋਂ ਦੇ ਪਿੰਡ ਵਾਸੀਆਂ ਦੀ ਤੇ ਇਲਾਕੇ ਦੇ ਵਾਸੀਆਂ ਦੀ ਮੰਗ ਆ ਕਿ ਇੱਥੇ ਜਿਹੜਾ ਹੈਗਾ ਪੁਲ ਬਣਾਇਆ ਜਾਵੇ, ਪਰ ਸਰਕਾਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਔਰ ਗੈਰ ਕਾਨੂੰਨੀ ਢੰਗ ਨਾਲ ਤੁਸੀਂ ਆਹ ਦੇਖੋ ਪੌੜੀਆਂ ਜਿਹੜੀਆਂ ਬਣਾਈਆਂ ਹੋਈਆਂ ਹੈ। ਇਦੋਂ ਅੱਗੇ ਵੀ ਜਾ ਕੇ ਪੌੜੀਆਂ ਬਣਾਈਆਂ, ਸਾਰੇ ਰੋਡ ਦੇ ਉੱਪਰ ਪੌੜੀਆਂ ਬਣਾਈਆਂ, ਪਰ ਜਦੋਂ ਕੋਈ ਰਾਹਗੀਰ ਇਹ ਪੌੜੀਆਂ ਕ੍ਰਾਸ ਕਰਕੇ ਸੜਕ ਤੇ ਚੜ੍ਹਦਾ ਤਾਂ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ। ਐਸੇ ਤਰ੍ਹਾਂ ਅੱਜ ਹਰਨੇਕ ਸਿੰਘ, ਮਿਸਤਰੀ ਸਿੰਘ ਆ ਜਿਹੜੇ ਰੋਜ਼ਾਨਾ ਦੀ ਤਰ੍ਹਾਂ ਗੁਰੂ ਘਰ ਆਉਂਦੇ ਸੀ ਤੇ ਅੱਜ ਤਕਰੀਬਨ 7 ਕੁ ਵਜੇ ਜਦੋਂ ਗੁਰੂ ਘਰ ਉਹ ਜਾ ਰਹੇ ਸੀ ਤਾਂ ਜਦੋਂ ਇੱਥੋਂ ਕ੍ਰਾਸ ਕਰਨ ਲੱਗੇ ਤਾਂ ਜਿਹੜੀ ਇੱਕ ਅਣਪਛਾਤਾ ਵਾਹਨ ਆ ਜਿਹੜਾ ਉਹਨਾਂ ਨੂੰ ਫੇਟ ਮਾਰ ਗਿਆ। ਉਹ ਕਾਫੀ ਜਿਹੜੇ ਹੈਗੇ ਆ ਜ਼ਖਮੀ ਹਾਲਤ ਦੇ ਵਿੱਚ, ਐਂਬੂਲੈਂਸ ਰਾਹੀਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਸੋ ਸਰਕਾਰ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਜਿਹੜੀ ਇਹ ਸਾਡੀ ਪੁਲ ਦੀ ਮੰਗ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਜਿਹੜੇ ਰੋਜ਼ਾਨਾ ਦੇ ਐਕਸੀਡੈਂਟ ਹੁੰਦੇ ਆ ਉਹ ਨਾ ਹੋਣ, ਕੀਮਤੀ ਜਾਨਾਂ ਨਾ ਜਾਣ। ਤੇ ਇਸ ਤੋਂ ਇਲਾਵਾ ਇਹ ਵੀ ਮੰਗ ਹੈਗੀ ਆ ਕਿ ਹਰਨੇਕ ਸਿੰਘ ਨੂੰ ਡੀਸੀ ਆਫਿਸ ਵੱਲੋਂ ਜਿਹੜਾ ਉਹਦੀ ਇਲਾਜ ਤੇ ਖਰਚਾ ਆਉਣਾ ਹੈ ਤਾਂ ਉਹ ਡੀਸੀ ਆਫਿਸ ਵੱਲੋਂ ਦਿੱਤਾ ਜਾਵੇ, ਕਿਉਂਕਿ ਇਹ ਤੋਂ ਪਹਿਲਾਂ ਜਿਹੜਾ ਐਕਸੀਡੈਂਟ ਹੋਇਆ ਸੀਗਾ ਉਹ ਤੇ ਅਸੀਂ ਇਹ ਵਾਅਦਾ ਵੀ ਕੀਤਾ ਸੀਗਾ ਕਿ ਜਿਹੜਾ ਵੀ ਐਕਸੀਡੈਂਟ ਹੋਊਗਾ ਉਹਦੇ ਸਬੰਧ ਦੇ ਵਿੱਚ ਜਿਹੜਾ ਡੀਸੀ ਮੋਗਾ ਜ਼ਿੰਮੇਵਾਰ ਹੋਣਗੇ, ਕਿਉਂਕਿ ਤਾਂ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਰਾਹੀਂ ਵੀ ਜਿਹੜਾ ਹੈਗਾ ਇੱਥੇ ਲੜੇ ਆ, ਪਰ ਕਿਸੇ ਨੇ ਕੁਝ ਨਹੀਂ ਪੱਲੇ ਪਾਇਆ। 6-6, 7-7 ਮਹੀਨੇ ਅਸੀਂ ਧਰਨਾ ਵੀ ਦਿੱਤਾ, ਪਰ ਕੁਝ ਨਹੀਂ ਪੱਲੇ ਪਿਆ। ਤੇ ਸੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੀਆਂ ਕੀਮਤੀ ਜਾਨਾਂ ਜਾ ਰਹੀਆਂ, ਉਹਨਾਂ ਨੂੰ ਬਚਾਉਣ ਵਾਸਤੇ ਤੁਰੰਤ ਜਿਹੜਾ ਇੱਥੇ ਪੁਲ ਦਾ ਹੈਗਾ ਮਸਲਾ, ਉਹਦਾ ਹੱਲ ਕੀਤਾ ਜਾਵੇ। ਜਿਹੜਾ ਐਕਸੀਡੈਂਟ ਹੋਇਆ, ਉਹ ਵੀਰ ਨੂੰ, ਬਜ਼ੁਰਗ ਸੀਗੇ ਹਰਨੇਕ ਸਿੰਘ, ਉਹਨਾਂ ਨੂੰ ਹਸਪਤਾਲ ਪਹੁੰਚਾਤਾ। ਬਸ ਬੋਲ ਦਿਓ ਵੀ ਸਾਡਾ ਜਿਹੜਾ ਪੁਲ ਦੀ ਮੰਗ ਨੂੰ।
ਸਾਡੇ ਇੱਥੇ ਪੁਲ ਬਣਨਾ ਚਾਹੀਦਾ ਜੀ, ਪੁਲ ਜ਼ਰੂਰੀ ਆ, ਕਿਉਂਕਿ ਸਾਡੀ ਆਵਾਜਾਈ ਬਾਹਲੀ ਆ। ਇੱਧਰ ਉੱਧਰ ਗੁਰਦੁਆਰੇ ਵੀ ਜਾਂਦੇ ਆ ਲੋਕ, ਗਊਸ਼ਾਲਾ ਵੀ ਜਾਂਦੇ ਆ, ਬੱਸ ਤੇ ਵੀ ਚੜ੍ਹਨਾ ਲੋਕਾਂ ਨੇ, ਟੱਪ ਕੇ ਚੜ੍ਹਨਾ ਪੈਂਦਾ ਪੌੜੀਆਂ ਤੋਂ ਵੀ, ਕਿਉਂਕਿ ਪੌੜੀਆਂ ਮਾੜੀਆਂ ਜੀ।
ਹਾਂਜੀ ਬਾਈ ਜੀ, ਜਿਹੜਾ ਅੱਜ ਇੱਥੇ ਐਕਸੀਡੈਂਟ ਹੋਇਆ, ਕੀ ਕਾਰਨ ਐਕਸੀਡੈਂਟ ਦਾ ਮੇਨ ਜਿਹੜਾ ਹੋਇਆ?
ਪੌੜੀਆਂ ਦਾ ਕਾਰਨ ਆ।
ਐਕਸੀਡੈਂਟ ਦਾ ਉਹ ਗਲਤ ਪੌੜੀਆਂ ਬਣੀਆਂ ਵੀਆਂ, ਗਲਤ ਕੱਟ ਆ। ਪਿੰਡ ਨਗਰ ਨਿਵਾਸੀਆਂ ਨੇ ਬਹੁਤ ਮਿੰਨਤ ਤਰਲੇ ਕਰੇ ਸੀ, ਬਹੁਤ ਧਰਨਾ ਲਾਇਆ, ਪਰ ਸਰਕਾਰ ਨੇ ਸਾਡੀ ਤੇ ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ।
ਹੁਣ ਤੁਹਾਡੀ ਮੇਨ ਇੱਥੇ ਕੀ ਮੰਗ ਆ?
ਮੇਨ ਤਾਂ ਸਾਡੀ ਪੁਲ ਦੀ ਮੰਗ ਆ ਜੀ, ਕਿਉਂਕਿ ਸਾਡੇ ਦਿਨ ਆਏ ਦਿਨ ਨਿੱਤ ਇੱਕ ਕੋਈ ਨਵਾਂ ਹਾਦਸਾ ਹੁੰਦਾ।
ਦਿਨ ਚੜ੍ਹਨ ਸਾਰੀ
ਅੱਜ ਸਾਡੇ ਬਜ਼ੁਰਗ ਨੇਕ ਸਿੰਘ ਮਿਸਤਰੀ ਵਿਚਾਰੇ ਬਜ਼ੁਰਗ ਸੀ, ਇਕੱਲਾ ਆਪ ਬੁਢਾਪੇ ਦਾ ਕੋਈ ਉਹਦਾ ਸਹਾਰਾ ਨਹੀਂ। ਉਸ ਇਨਸਾਨ ਨੂੰ ਪੌੜੀਆਂ ਤੋਂ ਚੜ੍ਹਨ ਲੱਗੇ, ਗੁਰਦੁਆਰੇ ਚਾਹ ਪਾਣੀ ਪੀਣ ਨਿੱਤ ਉਹ ਜਾਂਦਾਗਾ।
ਚਾਹ ਪਾਣੀ ਪੀਣ ਚੱਲਿਆ ਸੀ।
ਉਹ ਰੋਜ਼ਾਨਾ ਦੀ ਤਰ੍ਹਾਂ ਜਦੋਂ ਜਾਣ ਲੱਗਿਆ, ਗੱਡੀ ਇੰਨੀ ਤੇਜ਼ ਰਫ਼ਤਾਰ ਨਾਲ ਆਈ, ਉਹਨੂੰ ਚੱਕ ਕੇ ਥੱਲੇ ਮਾਰਿਆ ਤੇ ਗੱਡੀ ਵਾਲਾ ਵੀ ਇੰਨੀ ਸਪੀਡ ਨਾਲ ਸੀ, ਉਹ ਭੱਜਣ 'ਚ ਕਾਮਯਾਬ ਹੋ ਗਿਆ, ਖੜਾ ਨਹੀਂ ਗਿਆ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ, ਜਾਂ ਤਾਂ ਇੱਥੇ ਕੋਈ ਬ੍ਰੇਕਰ ਲਗਾਏ ਜਾਣ ਜਾਂ ਕੋਈ ਕੈਮਰਿਆਂ ਦਾ ਪ੍ਰਬੰਧ ਹੋਵੇ ਵੀ ਜਿਸ ਤਰ੍ਹਾਂ ਵੀ, ਕਿਉਂਕਿ ਨਿੱਤ ਆਏ ਦਿਨ ਇੱਕ ਅੱਧੇ ਇਨਸਾਨ ਦੀ ਜਾਨ ਜਾਂਦੀ ਹੈ ਤੇ ਜਾਂ ਕਿਸੇ ਦੀ ਲੱਤ ਬਾਂਹ ਟੁੱਟਦੀ ਹੈ।
ਜਾਂ ਪੁਲ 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 ਬਣਾਇਆ ਜਾਵੇ।
ਇਸ ਕਰਕੇ ਨਾ ਹੋਇਆ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੇ ਇੱਥੇ ਸੜਕ ਤੇ ਬੈਠਣ ਲਈ ਮਜਬੂਰ ਹੋਵਾਂਗੇ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡੀ ਬੇਨਤੀ ਨੂੰ ਧਿਆਨ ਨਾਲ ਸੁਣਿਆ ਜਾਵੇ, ਸਾਡੀਆਂ ਜਾਨਾਂ ਜ਼ਾਇਆ ਨਾ ਜਾਣ ਦਿੱਤੀਆਂ ਜਾਣ।